ਨਾ ਪੰਜਾਬ ਦੀ ਸਰਕਾਰ, ਨਾ ਸੈਂਟਰ ਦੀ ਸਰਕਾਰ ਕੋਈ ਸੁਣਵਾਈ ਨਹੀਂ ਕਰ ਰਹੀ ਚੰਗੀ ਤਰ੍ਹਾਂ। ਜਿਹੜੇ ਇਹਨਾਂ ਦੇ ਅਧਿਕਾਰ ਖੇਤਰ 'ਚ ਉਹ ਵੀ ਨਹੀਂ ਹੋ ਰਹੇ। ਲੋਕ ਰਾਏ ਇਹ ਬਣੀ ਹੈ ਕਿ ਘੱਟ ਤੋਂ ਘੱਟ ਲੋਕਾਂ ਨੂੰ ਚੇਤਨ ਕੀਤਾ ਜਾਵੇ, ਸੁਚੇਤ ਕੀਤਾ ਜਾਵੇ, ਸਰਕਾਰਾਂ ਨੂੰ ਜਗਾਇਆ ਜਾਵੇ। ਅਸੀਂ ਵੀਹ ਤਰੀਕ ਦਾ ਪ੍ਰੋਗਰਾਮ ਰੱਖਿਆ ਹੈ, ਪਰਸੋਂ ਨੂੰ ਵੀਹ ਤਰੀਕ। ਸ਼ਹੀਦ ਬਾਬਾ ਗਰਜਾ ਸਿੰਘ, ਸ਼ਹੀਦ ਬਾਬਾ ਬੋਤਾ ਸਿੰਘ ਨੇ ਉਸ ਸਮੇਂ ਦੀ ਸੁੱਤੀ ਸਰਕਾਰ ਨੂੰ ਜਗਾਉਣ ਲਈ, ਜਦੋਂ ਜ਼ਕਰੀਆ ਖਾਨ ਦੇ ਕੋਲ ਮੈਸੇਜ ਆ ਰਿਹਾ ਵੀ ਸਿੱਖ ਖਤਮ, ਕੌਮ ਖਤਮ ਹੀ ਹੋ ਗਈ ਹੈ, ਉਹਨਾਂ ਨੇ ਇੱਕ ਤਰੀਕਾਕਾਰ ਵਰਤਿਆ ਕਿ ਰਸਤੇ 'ਚ ਜਾਂਦੇ ਰਾਹੀ ਨੇ ਕਿਹਾ ਕਿ ਸਿੱਖ ਦੇਖ ਲਏ ਦੋ ਜੰਗਲ ਵਿੱਚ ਸਨ। ਉਹ ਕਹਿੰਦਾ ਸਿੱਖ, ਉਹ ਕਹਿੰਦਾ ਸਿੱਖ ਹੈ ਨਹੀਂ, ਸਿੱਖ ਖਤਮ ਹੋ ਗਏ ਨੇ। ਉਹਨਾਂ ਨੇ ਕਿਹਾ ਵੀ ਜਿਹੜਾ ਰਸਤੇ 'ਚ ਜਾਂਦਾ ਇੱਕ ਆਨਾ ਗੱਡੇ ਨੂੰ ਤੇ ਟਕਾ ਖੋਤੇ ਨੂੰ ਟੈਕਸ। ਪਤਾ ਉਹਨਾਂ ਨੂੰ ਵੀ ਸੀ ਅਸੀਂ ਖਤਮ ਹੋ ਜਾਣਾ। ਉਹਨਾਂ ਨੇ ਜ਼ਕਰੀਆ ਖਾਨ ਨੂੰ ਜਗਾਉਣ ਲਈ ਸੁੱਤੀ ਸਰਕਾਰ ਨੂੰ ਟੈਕਸ ਲਾਤਾ। ਅਸੀਂ ਉਹਨਾਂ ਦੇ ਵਾਰਸ ਵਾਂ, ਉਹਨਾਂ ਗੁਰਸਿੱਖਾਂ ਦੇ, ਸ਼ਹੀਦਾਂ ਦੇ, ਗੁਰੂਆਂ ਦੇ, ਜਰਨੈਲਾਂ ਦੇ ਵਾਰਸ ਹਾਂ। ਅਸੀਂ ਇਹ ਸੁੱਤੀ ਸਰਕਾਰ ਨੂੰ ਜਗਾਉਣ ਲਈ ਤੇ ਲੋਕਾਂ ਨੂੰ ਚੇਤਨ ਕਰਨ ਵੀ ਅਸੀਂ ਬੈਠੇ ਕਿਉਂ ਹਾਂ। ਅਸੀਂ ਵੀਹ ਤਰੀਕ ਨੂੰ ਚੰਡੀਗੜ੍ਹ ਦੇ ਰਸਤੇ ਜਿਹੜੇ ਟੋਲ ਲੱਗੇ ਹੋਏ ਨੇ ਉਹਨਾਂ ਨੇ ਟੈਕਸ ਲਾਇਆ ਸੀ। ਅਸੀਂ ਲੋਕ ਉਹਨਾਂ ਨੂੰ ਜਗਾਉਣ ਲਈ, ਸਰਕਾਰ ਨੂੰ ਟੈਕਸ ਫ੍ਰੀ ਕਰਨ ਲਈ ਤਿੰਨ ਘੰਟੇ ਦਾ ਸਮਾਂ ਲਿਆ ਵਾ। ਗਿਆਰਾਂ ਤੋਂ ਦੋ ਵਜੇ ਤੱਕ ਚੰਡੀਗੜ੍ਹ ਦੇ ਜਿੰਨੇ ਵੀ ਟੋਲ ਆਉਂਦੇ ਨੇ ਉਹ ਬੰਦ ਕਰਨ, ਅਸੀਂ ਖੋਲ੍ਹਣ ਲਈ, ਬੰਦ ਕਰਨ ਲਈ ਨਹੀਂ, ਖੋਲ੍ਹਣ ਲਈ ਅਸੀਂ ਐਲਾਨ ਕਰਤਾ। ਉਹਦੇ ਵਾਸਤੇ ਜਿਹੜੇ ਸਾਡੇ ਗੁਰਸਿੱਖ ਨੇ, ਸਾਡੇ ਨਾਲ ਸੰਬੰਧਿਤ ਨੇ, ਤਾਲਮੇਲ ਕਮੇਟੀ ਦੇ ਇੱਕ ਮੈਂਬਰ ਨੇ ਗੁਰਦੀਪ ਸਿੰਘ ਜੀ ਬਠਿੰਡਾ ਨੇ, ਉਹਨਾਂ ਨੇ ਕਿਹਾ ਵੀ ਅਸੀਂ ਵੀ ਅਸੀਂ ਇੱਥੇ ਤੇ ਆ ਨਹੀਂ ਸਕਦੇ, ਇੱਥੇ ਕਰਨੇ ਨੇ। ਬਲਵਿੰਦਰ ਸਿੰਘ ਜੀ ਲੋਕ ਅਧਿਕਾਰ ਲਹਿਰ ਦੇ ਮੁਖੀ ਵੀ ਨੇ, ਤਾਲਮੇਲ ਕਮੇਟੀ ਦੇ ਸਾਡੇ ਬੁਲਾਰੇ ਵੀ ਨੇ, ਉਹਨਾਂ ਨੇ ਕਿਹਾ ਅਸੀਂ ਫਿਰੋਜ਼ਪੁਰ ਕਰਨੇ ਆ। ਇਸੇ ਤਰ੍ਹਾਂ ਬਾਕੀ ਜਿਹੜੇ ਸਾਡੇ ਸੀਗੇ ਗੁਰਦਾਸਪੁਰ ਤੋਂ ਸਰਦਾਰ ਗੁਰਦ- ਗੁਰਿੰਦਰ ਸਿੰਘ ਜੀ ਬਾਜਵਾ, ਉਹ ਕਹਿੰਦੇ ਅਸੀਂ ਕਰਨੇ ਨੇ, ਉਹ ਅਸੀਂ ਕਰਨੇ। ਇਹ ਸਾਡਾ ਜਿਹੜਾ ਕੌਮੀ ਇਨਸਾਫ਼ ਮੋਰਚੇ ਵੱਲੋਂ ਐਲਾਨ ਚੰਡੀਗੜ੍ਹ ਦੇ ਰਸਤੇ ਖੋਲ੍ਹਣ ਲਈ, ਫ੍ਰੀ ਕਰਨ ਲਈ, ਤੇ ਨਾਲ ਹੀ ਸਾਡਾ ਐਲਾਨ ਹੈ ਕਿ ਜੇ ਉਦਣ ਤੱਕ ਸਰਕਾਰ ਨੇ ਸਾਡੀਆਂ ਜਿਹੜੀਆਂ ਜਾਇਜ਼ ਹੱਕੀ ਮੰਗਾਂ ਨਾ ਮੰਨੀਆਂ, ਅਸੀਂ ਫਿਰ ਰਸਤੇ ਬੰਦ ਕਰਨ ਲਈ ਮਜਬੂਰ ਹੋਵਾਂਗੇ। ਅਸੀਂ ਕੋਈ ਪ੍ਰਸ਼ਾਸਨ ਨੂੰ, ਕੋਈ ਲੋਕਾਂ ਨੂੰ ਤੰਗ ਨਹੀਂ ਕਰਨਾ ਚਾਹੁੰਦੇ। ਸਾਡੀ ਮਜਬੂਰੀ ਬਣ ਗਈ, ਸਾਡੀ ਸੁਣਵਾਈ ਨਹੀਂ ਹੋ ਰਹੀ ਕਿਤੇ ਵੀ। ਹਜੇ ਤੱਕ ਪਰਮਜੀਤ ਸਿੰਘ ਭਿਉਰਾ ਦੀ ਪੰਜਾਬ ਸਰਕਾਰ ਨੇ ਕਰਨੀ, ਐਸਐਸਪੀ ਰੋਕ ਕੇ ਬੈਠੇ ਨੇ ਪਟਿਆਲੇ ਵਾਲੇ। ਜਗਤਾਰ ਸਿੰਘ ਤਾਰਾ ਦੀ ਪੈਰੋਲ ਨਹੀਂ ਹੋ ਰਹੀ। ਦੇਖੋ, ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਕੇਸ ਨੇ ਉਹ ਪੰਜਾਬ ਵਿੱਚ ਇੱਕੋ ਕੇਸ ਰਹਿ ਗਿਆ, ਤਿੰਨ ਵਾਰੀ ਹੋ ਗਏ ਨੇ, ਉਹਨਾਂ ਨੂੰ ਪੰਜਾਬ 'ਚ ਨਹੀਂ ਲਿਆ ਜਾ ਰਿਹਾ, ਉੱਤੇ ਕੋਈ ਕੇਸ ਹੀ ਨਹੀਂ ਦਿੱਲੀ ਦੇ ਵਿੱਚ। ਅਸੀਂ ਕਹਿੰਦੇ ਪੰਜਾਬ ਸ਼ਿਫਟ ਕਰੋ, ਉਹਨਾਂ ਦਾ ਕੋਈ ਜਿਹੜਾ ਪਰਿਵਾਰ ਉਹਨੂੰ ਮਿਲੇ, ਰਾਹਤ ਮਿਲੇ, ਨਹੀਂ ਆ ਰਿਹਾ। ਇਸ ਕਰਕੇ ਸਾਡੀ ਮਜਬੂਰੀ ਬਣ ਗਈ। ਸਾਡਾ ਐਲਾਨ ਅੱਜ ਅਸੀਂ ਪਰਸੋਂ ਨੂੰ ਟੋਲ ਪਲਾਜ਼ੇ ਬੰਦ ਕਰਨੇ। ਮੈਂ ਉਹ ਦੱਸ ਵੀ ਦੇਣਾ ਚਾਹੁੰਦਾ ਕਿਹੜੇ ਕਿਹੜੇ? ਫਿਰੋਜ਼ਪੁਰ ਦੇ ਦੋ ਟੋਲ ਪਲਾਜ਼ੇ ਨੇ ਨੀ, ਫਿਰੋਜ਼ਪੁਰ ਟੋਲ ਪਲਾਜ਼ਾ, ਫਿਰੋਜ਼ ਸ਼ਾਹ ਟੋਲ ਪਲਾਜ਼ਾ ਜਿਹੜੀ ਮੋਗੇ ਨੂੰ ਸੜਕ ਆਉਂਦੀ ਹੈ, ਤੇ ਭਾਰਤ ਦਾਰਾਪੁਰ ਆ ਟੋਲ ਪਲਾਜ਼ਾ, ਇਹ ਮੋਗੇ ਤੇ ਜੀਰੇ ਦੇ ਬਿਟਵੀਨ ਪੈਂਦਾ। ਇਹ ਨੇ ਦੋ ਫਿਰੋਜ਼ਪੁਰ ਦੇ। ਜਿਹੜੇ ਨੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਟੋਲ ਪਲਾਜ਼ੇ ਨੇ, ਉਹ ਨੇ ਆਪਣਾ ਬੜੋਦੀ ਜੀ toll plaza, Bhago Majra toll plaza, Solkhian toll plaza ਤੇ ਇੱਕ ਜਿਹੜਾ ਉਹਦੇ ਆਪਣੇ ਪੈਂਦਾ ਬਨੂੜ ਦੇ ਲਾਗੇ ਟੋਲ ਪਲਾਜ਼ਾ। ਹਾਂਜੀ, ਦੂਸ ਅਜੀਜ਼ਪੁਰ ਟੋਲ ਪਲਾਜ਼ਾ। ਪਟਿਆਲਾ ਦੇ ਨੇ ਧਰੇੜੀ ਟੋਲ ਪਲਾਜ਼ਾ, ਜਿਹੜੇ ਪਟਿਆਲਾ ਤੋਂ ਰਾਜਪੁਰਾ ਸੜਕ ਹੋਈ। ਜਲੰਧਰ ਨੇ ਜਿਹੜਾ ਸ਼ਾਹਕੋਟ ਤੋਂ ਰੋਡ ਜਾਂਦੀ ਹੈ ਮੋਗੇ ਨੂੰ, ਉਹਦਾ ਟੋਲ ਪਲਾਜ਼ਾ ਦਾ ਬਾਹਮਣੀਆਂ ਟੋਲ ਪਲਾਜ਼ਾ। ਲੁਧਿਆਣਾ ਲਾਡੋਵਾਲ ਟੋਲ ਪਲਾਜ਼ਾ ਜਿਹੜਾ ਵੱਡਾ, ਜਿਹੜਾ ਆਪਣੇ ਫਿਲੌਰ ਦੇ ਲਾਗੇ, ਤੇ ਘੁਲਾਲ ਟੋਲ ਪਲਾਜ਼ਾ ਸਮਰਾਲਾ ਜਿਹੜਾ, ਇਹ ਵੀ ਲੁਧਿਆਣੇ ਵਿੱਚ ਪੈਂਦਾ। ਇੱਕ ਬਠਿੰਡਾ ਵਿੱਚ ਜੀਦਾ ਟੋਲ ਪਲਾਜ਼ਾ, ਇਹ ਵੀ ਬਠਿੰਡਾ ਵਿੱਚ ਪੈਂਦਾ। ਫਰੀਦਕੋਟ ਦੇ ਨੇ ਤਲਵੰਡੀ ਭਾਈ ਤੇ ਨਵਾਂ ਸ਼ਹਿਰ ਦਾ ਟੋਲ ਪਲਾਜ਼ਾ ਨੇ ਬਸ਼ੂਆ ਟੋਲ ਪਲਾਜ਼ਾ, ਜਿਹੜਾ ਬਲਾਚੌਰ ਦੇ ਲਾਗੇ, ਜਿਹੜਾ ਬਲਾਚੌਰ ਦੇ ਲਾਗੇ, ਠੀਕ ਹੈ ਜੀ।
ਕੈਮਰੇ ਕੈਮਰੇ ਤੇ ਰੱਖਿਓ ਸਿੱਧਾ ਫੋਕਸ।
ਇਹ ਟੋਲ ਪਲਾਜ਼ੇ ਨੇ ਜਿਹੜੇ ਅਸੀਂ ਸੰਗਤ ਦੇ ਸਹਿਯੋਗ ਨਾਲ ਸੰਗਤ ਗਿਆਰਾਂ ਤੋਂ ਤਿੰਨ ਵਜੇ, ਗਿਆਰਾਂ ਤੋਂ ਦੋ ਵਜੇ ਤੱਕ ਬੰਦ ਕਰਨ ਜਾ ਰਹੀ ਹੈ। ਇਹ ਸਾਡਾ ਉੱਥੇ ਬੋਰਡ ਲੱਗਿਆ ਹੋਏਗਾ। ਅਸੀਂ ਤੁਹਾਡੇ ਮਾਧਿਅਮ ਰਾਹੀਂ ਇਸ ਟੋਲ ਪਲਾਜ਼ਾ ਦੇ ਮੈਨੇਜਰਾਂ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ, ਅਸੀਂ ਕੋਈ ਟਕਰਾਅ ਨਹੀਂ ਚਾਹੁੰਦੇ। ਅਸੀਂ ਚਾਹੁੰਦੇ ਹਾਂ ਕਿ ਇਹ ਅਸੀਂ ਉੱਥੇ ਬੋਰਡ ਲਾ ਦੇਣਾ ਕਿ ਤਿੰਨ ਘੰਟੇ ਲਈ ਗਿਆਰਾਂ ਤੋਂ ਦੋ ਵਜੇ ਲਈ ਕੋਈ ਟਕਰਾਅ ਨਾ ਹੋਵੇ, ਉਹ ਟੋਲ ਪਲਾਜ਼ੇ ਦੇ ਆਪੋ ਆਪਣੇ ਬੈਰੀਕੇਡ ਖੋਲ੍ਹਣ। ਇਹ ਸਾਡੀ ਚਿੱਠੀ ਵੀ ਆ, ਸਾਡੀ ਬੇਨਤੀ ਵੀ ਆ ਉਹਨਾਂ ਟੋਲ ਪਲਾਜ਼ਾ ਦੇ ਮੈਂਬਰ ਨੂੰ ਮੈਂਬਰਾਂ ਨੂੰ ਜਿਹਨਾਂ ਨੂੰ ਅਸੀਂ ਕਹਿ ਦਿੱਤਾ, ਜਿੱਥੇ ਸਾਡੇ ਇਹ ਸਾਈਨ ਲੱਗ ਜਾਣ ਕੌਮੀ ਇਨਸਾਫ਼ ਮੋਰਚੇ ਵੱਲੋਂ, ਉਹ ਕੋਈ ਕੋਈ ਅਸੀਂ ਖੱਲਲ ਨਹੀਂ ਪਾਉਣਾ ਚਾਹੁੰਦੇ, ਕੋਈ ਅਸੀਂ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਕੋਈ ਪ੍ਰਸ਼ਾਸਨ ਨਹੀਂ, ਕੋਈ ਟੋਲ ਪਲਾਜ਼ੇ ਵਾਲਿਆਂ ਨੂੰ ਨਹੀਂ ਪਰੇਸ਼ਾਨ ਕਰਨਾ। ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਸਰਕਾਰ ਨੂੰ, ਇਸ ਕਰਕੇ ਜਿੰਨੇ ਸਾਡੇ ਮੈਨੇਜਰ ਸਾਹਿਬਾਨ ਨੇ ਉੱਥੇ ਬੈਠੇ ਨੇ ਉਹ ਟੋਲ ਪਲਾਜ਼ਾ ਦੇ, ਉਹ ਆਪਣੇ ਆਪ
ਟੋਲ ਟੋਲ ਪਲਾਜ਼ੇ ਮੁਕਤ ਹੋਣਗੇ, ਮਤਲਬ ਲੋਕਾਂ ਨੂੰ ਟੋਲ ਨਹੀਂ ਦੇਣਾ
ਮੁਕਤ ਹੋਣਗੇ, ਉਹ ਬੈਰੀਅਰ ਓਪਨ ਹੋਣਗੇ ਤਿੰਨ ਘੰਟੇ, ਠੀਕ ਹੈ।
ਤਿੰਨ ਘੰਟੇ ਵਾਸਤੇ।
ਇਹ ਇਹ ਬੇਨਤੀ ਹੈ। ਹੋਰ ਕਿਸੇ ਦਾ ਕੋਈ ਇਹਦੇ ਪ੍ਰਤੀ ਸਵਾਲ ਆ ਤੇ ਕਰ ਸਕਦਾ।
ਤੇ ਇਹ ਤਾਂ ਤੁਸੀਂ ਇੱਕ ਦਿਨ ਦਾ ਪ੍ਰੋਗਰਾਮ ਦਿੱਤਾ, ਇਹ ਤੋਂ ਅਗਲਾ ਪ੍ਰੋਗਰਾਮ ਵੀ ਕੋਈ ਤਿੱਖਾ ਹੋ ਸਕਦਾ?
ਇਹ ਤੋਂ ਅਗਲਾ ਮੈਂ ਦੱਸ ਦਿੱਤਾ ਕਿ ਹਜੇ ਡੇਟ ਕੋਈ ਨਹੀਂ। ਜੇ ਸਰਕਾਰ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਨਾ ਮੰਨੀ, ਅਸੀਂ ਫਿਰ ਚੰਡੀਗੜ੍ਹ ਦੇ ਰਸਤੇ ਬੰਦ ਕਰਾਂਗੇ, ਸਾਡੇ ਕੋਲ ਕੋਈ ਆਪਸ਼ਨ ਨਹੀਂ।
ਕੋਈ ਕਿਸਾਨ ਇਹਦੇ ਵਿੱਚ ਤੁਹਾਡੀ ਕਿਸਾਨ ਜਥੇਬੰਦੀ ਵੀ ਕੋਈ ਸਪੋਰਟ ਕਰ ਰਹੀ ਹੈ?
ਸਾਰੀਆਂ ਕਿਸਾਨ ਜਥੇਬੰਦੀਆਂ, ਨਿਹੰਗ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਅਸੀਂ ਓਪਨ ਕੀਤਾ ਨਹੀਂ, ਅਸੀਂ ਤਾਂ ਇੰਨਾ ਹੀ ਕੀਤਾ ਸੀ, ਉਹ ਸਾਡੀਆਂ ਸਪੋਰਟ ਕਰਦੀਆਂ ਲੋਕਲ ਲੈਵਲ।
ਜਿਹੜੇ ਤੁਸੀਂ ਟੋਲ ਪਲਾਜ਼ਿਆਂ ਦਾ ਜ਼ਿਕਰ ਕੀਤਾ, ਉੱਥੇ ਬੰਦ ਕਰਵਾਉਣ ਨੂੰ ਲੈ ਕੇ ਕੋਈ ਜਥੇਬੰਦਕ ਤੌਰ ਤੇ ਅਗਵਾਈ ਵੀ ਕਰੇਗਾ ਜਾਂ ਇੰਡੀਵਿਜੂਅਲ?
ਇੱਕ ਬਾਪੂ ਜੀ,
ਬਿਲਕੁਲ ਕਰੇਗਾ ਜੀ, ਮੈਂ ਨਾਂ ਦੱਸਦੇ ਨੇ, ਬਠਿੰਡੇ ਵੱਲ ਕਰਨਗੇ ਗੁਰਦੀਪ ਸਿੰਘ ਜੀ ਬਠਿੰਡਾ, ਫਿਰੋਜ਼ ਸ਼ਾਹ ਜਿਹੜਾ ਟੋਲ ਪਲਾਜ਼ਾ ਜਾਂ ਦਾਰਾਪੁਰ ਪਲਾ- ਟੋਲ ਪਲਾਜ਼ਾ, ਉਹ ਕਰਨਗੇ ਬਲਵਿੰਦਰ ਸਿੰਘ ਜੀ, ਉਹ ਸਾਡੇ ਮੈਂਬਰ ਨੇ ਤਾਲਮੇਲ ਕਮੇਟੀ। ਗੁਰਦਾਸਪੁਰ ਵਾਲੇ ਉਹ ਕਰਨਗੇ ਕਾਹਨ ਸਿੰਘ ਵਾਲਾ ਹੋਣੀ, ਤੇ ਲੁਧਿਆਣੇ ਦੀ ਜਿਹੜੀ ਸੰਗਤ ਆ ਉਹ ਕਰੇਗੀ ਆਪਣਾ ਲਾਡੋਵਾਲਾ ਟੋਲ। ਜਿਹੜੇ ਇੱਥੇ ਨੇ ਟੋਲ ਪਲਾਜ਼ੇ, ਬਲਵੀਰ ਸਿੰਘ ਜੀ ਬੈਠੇ ਹੋਏ ਨੇ, ਕਾਲਾ ਜੀ ਬੈਠੇ ਹੋਣੇ ਨੇ, ਇਹਨਾਂ ਦੀਆਂ ਅਮਜੀਤਪੁਰ ਬੈਠੇ ਹੋਣੇ, ਰਾਜਪੁਰਾ ਬੈਠੇ ਨੇ, ਇਹਨਾਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਸਾਰਿਆਂ ਦੀਆਂ। ਇਹ ਆਪੋ ਆਪਣੇ ਟੋਲ ਪਲਾਜ਼ੇ ਦੀ ਕਮਾਂਡ ਕਰਨਗੇ। ਅਸੀਂ ਨੰਬਰ ਭੇਜ ਦਿੱਤੇ ਸੰਗਤਾਂ ਨੂੰ, ਜਿਹੜੇ ਜਿਹੜੇ ਇਹਨਾਂ ਨਾਲ ਸੰਪਰਕ ਕਰਨਗੇ, ਉੱਥੇ ਆਉਣਾ ਚਾਹੁਣਗੇ ਆਉਣਗੇ। ਜੇ ਕਿਸੇ ਨੇ ਉੱਥੇ ਲੰਗਰ ਪਾਣੀ ਲਾਉਣਾ, ਕੋਈ ਸੇਵਾ ਦੋ ਘੰਟੇ ਚਾਹ ਪਾਣੀ ਕਰਨੀ, ਉਹ ਕਰਨਗੇ।
ਬਾਪੂ ਜੀ, ਇਹ ਤੋਂ ਅਲੱਗ ਇੱਕ ਸਵਾਲ ਹੈ ਕਿ ਛੱਬੀ ਜਨਵਰੀ ਨੂੰ ਕਿਸਾਨ ਟਰੈਕਟਰ ਮਾਰਚ ਕੱਢ ਰਹੇ ਨੇ, ਤਹਿਸੀਲ ਲੈਵਲ ਤੇ ਵੀ, ਜ਼ਿਲ੍ਹੇ ਪੱਧਰ ਤੇ।
ਸੰਗਤ ਵੀ ਸਹਿਯੋਗ ਦੇ ਰਹੀ ਸਾਨੂੰ।
ਕੌਮੀ ਇਨਸਾਫ਼ ਮੋਰਚਾ ਕੀ ਉਹਦੇ ਸ਼ਮੂਲੀਅਤ ਕਰਨਗੇ?
ਅਸੀਂ ਦੇਖੋ, ਕੌਮੀ ਇਨਸਾਫ਼ ਮੋਰਚੇ ਦੀ ਦੋ ਹੈਸੀਅਤ ਆ, ਕਿਸਾਨ ਵੀਰ ਸਾਡੇ ਭਰਾ ਨੇ, ਅਸੀਂ ਵੀ ਕਿਸਾਨੀ ਨਾਲ ਸੰਬੰਧਿਤ ਆ ਸਿੱਧੇ ਅਸਿੱਧੇ ਢੰਗ ਨਾਲ।
ਬਿਲਕੁਲ ਜੀ।
ਕਿਸੇ ਦੀ ਜ਼ਮੀਨ ਨਹੀਂ ਵੀ ਹੋਵੇਗੀ, ਕੋਈ ਦੁਕਾਨ ਹੋਵੇਗੀ, ਕਿਸਾਨੀ ਨਾਲ ਸੰਬੰਧਿਤ ਆ। ਪੰਜਾਬ ਦਾ ਸਾਰਾ ਕਾਰੋਬਾਰ, ਸਾਰਾ ਬਿਜ਼ਨਸ ਜੋ ਵੀ ਚੱਲਦਾ, ਉਹ ਕਿਸਾਨੀ ਨਾਲ ਸੰਬੰਧਿਤ ਚੱਲਦਾ ਸਿੱਧੇ ਸਾਦੇ ਢੰਗ ਨਾਲ। ਅਸੀਂ ਬਿਲਕੁਲ ਸਹਿਮਤ ਆ, ਉਹ ਅਸੀਂ ਉਹਨਾਂ ਦਾ ਪੂਰਾ ਸਾਥ ਦੇਵਾਂਗੇ। ਅਸੀਂ ਵੀ ਇੱਥੇ ਸਾਡੇ ਨਿਹੰਗ ਸਿੰਘ ਜਥੇਬੰਦੀਆਂ ਨੇ ਪ੍ਰੋਗਰਾਮ ਰੱਖਿਆ, ਹੋ ਸਕਦਾ ਛੋਟਾ ਇੱਥੇ ਮਾਰਚ ਕੱਢਿਆ ਜਾਵੇ, ਜਿੱਦਾਂ ਮਹੱਲਾ ਕੱਢਦੇ ਆ, ਕੋਈ ਗੱਲ ਨਹੀਂ, ਪਰ ਸਾਡੀ ਪੂਰੀ ਸਿੰਪਥੀ, ਸਾਡਾ ਪੂਰਾ ਉਹਨਾਂ ਦਾ ਸਾਡਾ ਉਹ ਸਾਡਾ ਸਹਿਯੋਗ ਦਿੰਦੇ ਨੇ ਕਿਸਾਨ ਜਥੇਬੰਦੀਆਂ, ਅਸੀਂ ਉਹਦਾ ਪੂਰਾ ਸਹਿਯੋਗ ਦੇਵਾਂਗੇ। ਅਸੀਂ ਅਪੀਲ ਵੀ ਕਰਦੇ ਹਾਂ ਜਿਹੜੇ ਇੱਥੇ ਲੋਕਲ ਲੈਵਲ ਉਹ ਇੱਥੇ ਆਉਣ ਦੇ ਕਾਰਨ, ਬਾਕੀ ਜਿੰਨਾ ਵੀ ਪੰਜਾਬ ਆ, ਵੱਧ ਤੋਂ ਵੱਧ ਟਰੈਕਟਰ ਲੈ ਕੇ ਕਿਸਾਨ ਜਥੇਬੰਦੀਆਂ ਦਾ ਉਹ ਦਿਨ ਸਾਥ ਦਿੱਤਾ ਜਾ ਕੇ ਦੱਸਿਆ ਜਾਵੇ ਕਿ ਸਾਡਾ ਪੰਜਾਬ ਤਾਂ ਲੁੱਟ ਲਿਆ, ਅਸੀਂ ਤਾਂ ਪੱਟੇ ਚੱਲੇ, ਅਸੀਂ ਤਾਂ ਬਰਬਾਦ ਹੋ ਗਏ। ਇਹ ਦੁਨੀਆ ਦੇ ਲੋਕੋ ਵੀ ਜੇ ਕਿਸਾਨੀ ਬਰਬਾਦ ਹੁੰਦੀ ਤਾਂ ਤੁਸੀਂ ਵੀ ਇੱਥੇ ਖੜਨਾ ਨਹੀਂ। ਕੋਈ ਵੀ ਦੁਕਾਨ, ਕਰਿਆਨੇ ਦੀ ਦੁਕਾਨ, ਚਾਹੇ ਉਹ ਕਰਿਆਨੇ ਦੀ ਦੁਕਾਨ ਤੋਂ ਲੈ ਕੇ ਕੱਪੜੇ ਦੀ ਦੁਕਾਨ, ਫਰੂਟ ਦੀ ਦੁਕਾਨ, ਕੋਈ ਕਾਰੋਬਾਰ ਹੈ ਉਹ ਕਿਸਾਨੀ ਨਾਲ ਸੰਬੰਧਿਤ ਆ। ਕਿਉਂਕਿ ਜੇ ਮਜ਼ਦੂਰ ਕੰਮ ਕਰੂਗਾ, ਉੱਥੇ ਪੈਸੇ ਕਮਾਊਗਾ, ਉਹੀ ਉਹੀ ਉੱਥੇ ਸਪੈਂਡ ਕਰੇਗਾ ਨਾ ਖਰਚੇਗਾ। ਇਸ ਕਰਕੇ ਅਸੀਂ ਕਿਸਾਨੀ ਨਾਲ ਪੂਰੀ ਤਰ੍ਹਾਂ ਸਹਿਮਤ।
ਇੱਕ ਹੋਰ ਅਸੀਂ ਨੌਜਵਾਨਾਂ ਨੂੰ ਇੱਕ ਜਿਹੜਾ ਸਾਡਾ ਅੱਜ ਦਾ ਮੇਨ ਜਿਹੜਾ ਪ੍ਰੈਸ ਕਾਨਫਰੰਸ ਦਾ ਮਕਸਦ ਹੈਗਾ ਕਰਨ ਦਾ, ਕਿ ਅਸੀਂ ਸਾਡੇ ਕਨਵੀਨਰ ਨੇ ਭਾਈ ਪਾਲ ਸਿੰਘ ਫਰਾਂਸ, ਉਹਨਾਂ ਦੀ ਅਗਵਾਈ 'ਚ ਅਸੀਂ ਇੱਥੇ ਅੱਜ ਦੇ ਜਿਹੜੇ ਟੋਲ ਪਲਾਜ਼ੇ ਬੰਦ ਕਰਾਉਣ ਦੀ ਜਿਹੜੀ ਕਾਲ ਹੈ ਉਹ ਦੇ ਰਹੇ ਹਾਂ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਸਿੱਖ ਨੌਜਵਾਨ ਖਾਸ ਤੌਰ ਇਹ ਮੰਗ ਕਰ ਰਹੇ ਸੀ ਕਿ ਪੰਜਾਬ ਦੇ ਜਿਹੜੇ ਟੋਲ ਪਲਾਜ਼ੇ ਬੰਦ ਹੋਣੇ ਚਾਹੀਦੇ ਨੇ। ਅਸੀਂ ਅੱਜ ਨੌਜਵਾਨਾਂ ਦੀ ਮੰਗ ਤੇ ਇਹ ਟੋਲ ਪਲਾਜ਼ੇ ਜਿਹੜੇ ਗਿਣਤੀ ਹੁਣੇ ਫਰਾਂਸ ਸਾਹਿਬ ਨੇ ਦੱਸੀ ਹੈ, ਇਹ ਬੰਦ ਕਰਾਉਣੇ ਨੇ। ਸੋ ਮੇਰੀ ਕਿਸਾਨ ਜਥੇਬੰਦੀਆਂ ਨੂੰ, ਸਿੱਖ ਜਥੇਬੰਦੀਆਂ ਨੂੰ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ, ਪੰਚਾਇਤਾਂ ਨੂੰ, ਨੌਜਵਾਨ ਸਭਾਵਾਂ ਨੂੰ, ਸਾਰਿਆਂ ਨੂੰ ਅਪੀਲ ਹੈ ਕਿ ਆਪਾਂ ਸਵੇਰੇ ਗਿਆਰਾਂ ਵਜੇ ਵੀਹ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਆਪਾਂ ਇਹ ਟੋਲ ਪਲਾਜ਼ੇ ਹਰ ਹਾਲ ਦੇ ਵਿੱਚ ਬੰਦ ਕਰਾਉਣੇ ਨੇ। ਕਿਉਂਕਿ ਖਾਲਸਾ ਜੀ, ਤੁਸੀਂ ਇੱਕ ਗੱਲ ਸਮਝਦੇ ਹੋ ਕਿ ਸਾਡੀ ਸਿੱਖ ਕੌਮ ਦੇ ਨਾਲ ਧੱਕੇ ਹੋ ਰਹੇ ਨੇ। ਜਿੱਥੇ ਅਸੀਂ ਬੰਦੀ ਸਿੰਘਾਂ ਦੀ ਜਿਹੜੀ ਗੱਲ ਹੈ ਉਹ ਰੱਖ ਰਹੇ ਹਾਂ, ਰਿਹਾਈ ਦੀ ਗੱਲ ਕਰ ਰਹੇ ਹਾਂ, ਉਲਟਾ ਰਿਹਾਈ ਕਰਾਉਣ ਵਾਲਿਆਂ ਨੂੰ ਬੰਦੀ ਬਣਾਇਆ ਜਾ ਰਿਹਾ। ਸੋ ਮੇਰੀ ਬੇਨਤੀ ਹੈ ਪੁਰਜੋਰ ਸਿੱਖ ਸੰਗਤ ਨੂੰ, ਪਿੰਡਾਂ 'ਚ, ਸ਼ਹਿਰਾਂ 'ਚ, ਪੰਜਾਬ ਵਾਸੀਆਂ ਨੂੰ, ਵਿਦੇਸ਼ 'ਚ ਰਹਿੰਦੇ ਵੀਰਾਂ ਨੂੰ ਕਿ ਆਪਾਂ ਨੌਜਵਾਨਾਂ ਨੂੰ ਖਾਸ ਤੌਰ ਅਪੀਲ ਕਰੀਏ ਕਿ ਆਹ ਜਿਹੜੇ ਟੋਲ ਪਲਾਜ਼ੇ ਨੇ ਇਹ ਬੰਦ ਹੋਣੇ ਚਾਹੀਦੇ ਨੇ। ਤੁਹਾਡੀ ਨਿੱਕੀ ਜਿਹੀ ਜਿਹੜੀ ਕੋਸ਼ਿਸ਼ ਹੈ ਵੀਹ ਤਰੀਕ ਦੀ, ਉਹ ਸਾਡੇ ਸਾਰੇ ਦੇ ਸਾਰੇ ਬੰਦੀ ਸਿੰਘਾਂ ਨੂੰ ਰਿਹਾ ਕਰਵਾ।